ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਆਪ ਜੀ ਨਾਲ ਇਤਿਹਾਸ ਸਾਂਝਾ ਕਰੀਏ। ਇਤਿਹਾਸ ਸਰਵਣ ਕਰਕੇ ਸਾਡੇ YouTube channel Guru ਤੇਰਾਂ tv ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਜਾਵੇ ਔਰ ਆਪ ਜੀ ਦੇ ਨਾਲ ਅੱਗੇ ਤੋਂ ਵੀ ਸਾਂਝ ਪਾਈ ਜਾ ਸਕੇ। ਆਓ ਕਵੀ ਨੇ ਉਸ ਵੇਲੇ ਦਾ ਹਾਲਾਤ ਕਿਵੇਂ ਬਿਆਨ ਕੀਤਾ ਜਦੋਂ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਸਰੀਰਕ ਤੌਰ ਤੇ ਅਲਵਿਦਾ ਆਖ ਕੇ ਮਹਾਰਾਜਾ ਰਣਜੀਤ ਸਿੰਘ ਮੌਤ ਦੀ ਨੀਂਦ ਸੌਂ ਗਏ। ਆਓ ਸਰਵਣ ਕਰੀਏ ਜੀ। ਜਦੋਂ ਮੋਇਆ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਂ ਤੇ ਵੈਰੀ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ। ਕਿਹਨੂੰ ਦੱਸੀਏ ਸਿਖਰ ਦੁਪਹਿਰ ਵੇਲੇ, ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਅੱਜ ਬਰਸੀ ਹੈ। ਇਹਨਾਂ ਦਾ ਜਨਮ ਸਤਾਰਾਂ ਸੌ ਅੱਸੀ ਈਸਵੀ ਦੇ ਵਿੱਚ ਹੋਇਆ। ਸੰਗਰੂਰ ਏਰੀਏ ਦੇ ਵਿੱਚ ਪਿੰਡ ਬਡਰੁੱਖਾਂ, ਨਾਨਕੇ ਘਰ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਔਰ ਜਨਮ ਤੋਂ ਪਹਿਲਾਂ ਇੱਕ ਰੌਚਕ ਕਹਾਣੀ ਹੈ ਪਿਆਰਿਓ। ਇਹਨਾਂ ਦੇ ਮਾਤਾ ਉਹਨਾਂ ਜ਼ਮਾਨਿਆਂ ਦੇ ਵਿੱਚ ਧੀਆਂ ਨੂੰ ਮਾਰਨ ਦਾ ਕੰਮ ਬੜਾ ਚੱਲਦਾ ਸੀ। ਘਰ ਦੇ ਸਾਰੇ ਮਨੁੱਖ ਬਾਹਰ ਕੰਮ ਧੰਦੇ ਗਏ, ਵਿਚਾਰ ਆਈ ਲੜਕੀ ਜੰਮੀ ਹੈ, ਇਸ ਨੂੰ ਮਾਰ ਦਿੱਤਾ ਜਾਵੇ। ਮਾਰਨ ਦਾ ਹੀਆ ਨਹੀਂ ਪਿਆ, ਘੜੇ ਦੇ ਵਿੱਚ ਪਾ ਕੇ ਘੜਾ ਬੰਦ ਕਰਕੇ ਪਿਆਰਿਓ ਬਾਹਰ ਨੱਪ ਦਿੱਤੀ।
ਬਾਹਰ ਦੇ ਜੀ ਘਰੇ ਆਏ, ਪਤਾ ਕੀਤਾ, ਕਹਿਣ ਦੇ ਲੱਗੇ ਕਿ ਉਹ ਤੇ ਇਹ ਕੰਮ ਕਰ ਦਿੱਤਾ ਹੈ। ਫਟਾਫਟ ਘੜਾ ਲੱਭਿਆ ਤੇ ਘੜੇ ਦੇ ਵਿੱਚੋਂ ਕੱਢ ਕੇ ਉਸ ਬੱਚੀ ਨੂੰ ਪਾਲਿਆ। ਵੱਡੀ ਹੋਈ ਤੇ ਬੱਚੀ ਦਾ ਨਾਮ ਰਾਜ ਕੌਰ ਰੱਖਿਆ। ਔਰ ਰਾਜ ਕੌਰ ਅਗਰ ਨਾ ਹੁੰਦੀ ਤੇ ਪਿਆਰਿਓ ਸਿੱਖ ਕੌਮ ਦਾ ਇਤਿਹਾਸ ਵਾਂਝਾ ਰਹਿ ਜਾਣਾ ਸੀ। ਚਾਲੀ ਪੰਤਾਲੀ ਸਾਲ ਦਾ ਰਾਜ ਜਿਹੜਾ ਸਿੱਖ ਖਾਲਸਾ ਰਾਜ ਹੋਇਆ ਉਹ ਨਹੀਂ ਸੀ ਹੋਣਾ। ਸੋ ਰਾਜ ਕੌਰ ਦੇ ਗ੍ਰਹਿ ਵਿਖੇ ਸਤਾਰਾਂ ਸੌ ਅੱਸੀ ਨੂੰ ਇੱਕ ਬਾਲਕ ਜਨਮ ਲੈਂਦਾ ਹੈ। ਉਸ ਦਾ ਨਾਮ ਹੈ ਰਣਜੀਤ ਸਿੰਘ। ਔਰ ਰਣਜੀਤ ਸਿੰਘ ਦੇ ਦਾਦੇ ਤੇ ਪਿਓ ਇਹ ਖਾਲਸਾ ਫੌਜਾਂ ਦੇ ਨਾਲ ਜੁੜੇ ਹੋਏ ਨੇ, ਖਾਲਸਾ ਮੁਹਿੰਮਾਂ ਦੇ ਵਿੱਚ ਹਿੱਸਾ ਲੈਂਦੇ ਨੇ। ਉਸ ਵੇਲੇ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦੀਆਂ ਵੰਡੀਆਂ ਸਨ ਤੇ ਵੱਖੋ ਵੱਖਰੀਆਂ ਮਿਸਲਾਂ ਜਿਹੜੀਆਂ ਨੇ ਉਹਨਾਂ ਦੇ ਹਿਸਾਬ ਦੇ ਨਾਲ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਰਾਜ ਕਰਦੇ ਸਨ। ਬੜੀ ਛੋਟੀ ਅਵਸਥਾ ਦੇ ਵਿੱਚ ਹੀ, ਕਿਉਂਕਿ ਘਰ ਦੇ ਵਿੱਚ ਜੋ ਕਾਰੋਬਾਰ ਚੱਲਦਾ ਹੋਵੇ ਉਸੇ ਨੂੰ ਹੀ ਅੱਗੇ ਵਧਾ ਲਿਆ ਜਾਂਦਾ ਹੈ। ਤੀਰ ਅੰਦਾਜ਼ੀ, ਘੋੜ ਸਵਾਰੀ, ਗੱਤਕਾ, ਹਰ ਇੱਕ ਗੱਲ ਦੇ ਵਿੱਚ ਨਿਪੁੰਨ ਹੋ ਗਿਆ ਰਣਜੀਤ ਸਿੰਘ। ਤੇ ਪਿਆਰਿਓ ਦਸ ਸਾਲ ਦੀ ਉਮਰ ਦੇ ਵਿੱਚ ਹੀ ਪਹਿਲੀ ਜੰਗ ਜਿਹੜੀ ਆ ਉਹਨੇ ਆਪਣੇ ਹੱਥੀਂ ਜਿੱਤੀ। ਔਰ ਉਸ ਜੰਗ ਦੇ ਵਿੱਚ ਇਹਨੇ ਬਟਾਲਾ ਏਰੀਆ ਕਵਰ ਕੀਤਾ ਤੇ ਉਥੇ ਮਹਾਰਾਣੀ ਸਦਾ ਕੌਰ ਦੇ ਮਨ ਨੂੰ ਬੜਾ ਭਾਇਆ, ਉਸੇ ਦਾ ਹੀ ਜੰਗ ਜਿੱਤ ਕੇ ਉਹਨਾਂ ਨੂੰ ਹੀ ਜਿੱਤਿਆ। ਔਰ ਉਸ ਨੇ ਆਪਣੀ ਲੜਕੀ ਮਹਿਤਾਬ ਕੌਰ ਦਾ ਰਿਸ਼ਤਾ ਮਹਾਰਾਜੇ ਰਣਜੀਤ ਸਿੰਘ ਨੂੰ ਕਰ ਦਿੱਤਾ। ਹੁਣ ਰਾਜਾ ਰਣਜੀਤ ਸਿੰਘ ਬਾਰਾਂ ਸਾਲ ਦਾ ਹੋਇਆ, ਪਿਤਾ ਦੀ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਬਾਲਗ ਅਜੇ ਨਹੀਂ ਹੋਇਆ, ਬਾਰਾਂ ਸਾਲ ਦਾ ਹੈ। ਮਾਤਾ ਰਾਜ ਕੌਰ ਦੇ ਹੱਥ ਵਿੱਚ ਰਾਜ ਦੀ ਵਾਗਡੋਰ ਆਈ ਔਰ ਦੂਜੇ ਬੰਨੇ ਰਿਸ਼ਤਾ ਹੋਣ ਕਰਕੇ ਮਾਤਾ ਸਦਾ ਕੌਰ ਜਿਹੜੀ ਆ ਰਾਜੇ ਮਹਾਰਾਜਾ ਰਣਜੀਤ ਸਿੰਘ ਦੀ ਸੱਸ, ਉਹ ਬੜੀ ਨੀਤੀਵਾਨ ਹੈ, ਕਿਉਂਕਿ ਜਿਸ ਵੇਲੇ ਜੰਗ ਦੇ ਵਿੱਚ ਉਹਦਾ ਪਤੀ ਇਹਨਾਂ ਦੇ ਹੱਥੋਂ ਹੀ ਮਾਰਿਆ ਗਿਆ ਸੀ ਤੇ ਉਸ ਦੇ ਵਸਤਰ ਪਹਿਨ ਕੇ ਜੰਗੀ ਜੰਗ ਦੇ ਵਿੱਚ ਹਿੱਸਾ ਲਿਆ ਅਤੇ ਜੰਗ ਲੜਿਆ ਜਾ ਕੇ। ਪਿਆਰਿਓ, ਬੜੀ ਨੀਤੀਵਾਨ ਸੀ। ਇੱਕ ਮਾਤਾ ਰਾਜ ਕੌਰ, ਦੂਜੀ ਮਾਤਾ ਸਦਾ ਕੌਰ ਜਿਹੜੀ ਸੱਸ ਸੀ, ਤੇ ਤੀਜਾ ਜਿਹੜਾ ਹੈ ਉਹ ਇੱਕ ਤਿੱਕੜੀ। ਉਸ ਟਾਈਮ ਤੇ ਕਿਹਾ ਜਾਂਦਾ ਸੀ ਕਿ ਇਹ ਤਿੱਕੜੀ ਜਿਹੜੀ ਹੈ ਇਹ ਰਾਜ ਭਾਗ ਸੰਭਾਲਦੀ ਹੈ। ਸਹਿਜੇ ਸਹਿਜੇ ਰਾਜ ਦਾ ਵਿਸਥਾਰ ਹੁੰਦਾ ਗਿਆ, ਸਹਿਜੇ ਸਹਿਜੇ ਅੱਗੇ ਰਾਜ ਭਾਗ ਵੱਧਦਾ ਗਿਆ ਤੇ ਪਿਆਰਿਓ, ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਲਾਹੌਰ ਤੇ ਹਮਲਾ ਕਰਕੇ ਲਾਹੌਰ ਨੂੰ ਜਿੱਤ ਲਿਆ ਗਿਆ ਤੇ ਲਾਹੌਰ ਨੂੰ ਖਾਲਸਾ ਰਾਜ ਦੀ ਰਾਜਧਾਨੀ ਬਣਾਈ। ਚੌਦਾਂ ਸਕੂਲ ਲੜਕਿਆਂ ਦੇ ਤੇ ਬਾਰਾਂ ਸਕੂਲ ਜਿਹੜੇ ਆ ਉਹ ਲੜਕੀਆਂ ਦੇ ਉੱਥੇ ਖੁੱਲ੍ਹ ਚੁੱਕੇ ਸਨ ਲਾਹੌਰ ਦੇ ਵਿੱਚ, ਜਿਹੜੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਅੱਗੇ ਵਧਦੇ ਗਏ ਪਿਆਰਿਓ। ਔਰ ਅਖੀਰ ਬੜੀਆਂ ਜੰਗਾਂ ਜਿੱਤੀਆਂ, ਬੜੇ ਇਲਾਕੇ ਆਪ ਨੇ ਰਲਾਏ, ਜ਼ਿਆਦੀਆਂ ਮਿਸਲਾਂ ਜਿਹੜੀਆਂ ਸੀ ਉਹਨਾਂ ਦੀ ਵੰਡ ਵਰਨ ਕਰਕੇ ਉਹਨਾਂ ਨੂੰ ਇੱਕ ਝੰਡੇ ਥੱਲੇ ਲਿਆਂਦਾ। ਝੰਡੇ ਖੈਰ ਚਲੋ ਆਪੋ ਆਪਣੇ ਸਨ, ਪਰ ਜਿਸ ਵੇਲੇ ਵੀ ਮੁਹਿੰਮ ਪੈਂਦੀ ਸੀ ਉਸੇ ਵੇਲੇ ਹੀ ਉਹ ਸਾਰੇ ਇੱਕ ਹੋ ਜਾਂਦੇ ਸਨ ਤੇ ਜੰਗਾਂ ਯੁੱਧਾਂ ਦੇ ਵਿੱਚ ਭਾਗ ਲੈਂਦੇ ਸਨ। ਇਸ ਤਰੀਕੇ ਦੇ ਨਾਲ ਇਹ ਜਿਹੜਾ ਰਾਜ ਭਾਗ ਸੀ ਪਿਆਰਿਓ, ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਇਹ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਦਾ ਕਾਇਮ ਰਿਹਾ ਔਰ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਆਪ ਜਦੋਂ ਪਹਿਲਾਂ ਮੰਜੇ ਤੇ ਬਿਮਾਰ ਪਏ, ਸਹਿਜੇ ਸਹਿਜੇ ਸਰੀਰ ਢਲ ਹੁੰਦਾ ਗਿਆ ਔਰ ਹੀਰਾ ਸਿੰਘ ਤੇ ਪਿਆਰਿਓ ਜਿਹੜੇ ਡੋਗਰੇ ਸਨ, ਉਹਨਾਂ ਡੋਗਰਿਆਂ ਦੇ ਰਾਜ ਦੇ ਵਿੱਚ ਬਹੁਤ ਵੱਡਾ ਹੱਥ ਸੀ, ਲਾਲਚੀ ਵੀ ਸੀ, ਰਾਜ ਭਾਗ ਖਤਮ ਵੀ ਕਰਨਾ ਚਾਹੁੰਦੇ ਸਨ। ਤੇ ਧਿਆਨ ਸਿੰਘ ਡੋਗਰੇ ਨੇ ਇੱਕ ਬੰਨੇ ਧਰਮ ਦਾ ਭਰਾ ਬਣਾਇਆ ਹੋਇਆ ਸੀ, ਜਿਹੜਾ ਹੀਰਾ ਸਿੰਘ ਸੀ, ਉਹਨੂੰ ਪੁੱਤਰਾਂ ਵਰਗਾ ਮਾਣ ਦਿੰਦੇ ਸੀ। ਔਰ ਕਹਿੰਦੇ ਨੇ ਪਿਆਰਿਓ, ਰਾਜ ਐ ਭਾਗ ਐਸਾ ਸੀ ਉਸ ਟਾਈਮ ਤੇ ਕਿ ਜਿਹੜਾ ਸਰਕਾਰੀ ਤਸ਼ੱਦਦ ਹੁੰਦਾ ਸੀ ਲੋਕਾਂ ਦੇ ਉੱਤੇ, ਉਹ ਬੰਦ ਕਰ ਦਿੱਤਾ ਗਿਆ ਸੀ। ਫਾਂਸੀ ਦੀ ਸਜ਼ਾ ਬੰਦ ਹੋ ਚੁੱਕੀ ਸੀ। ਚਾਲੀ ਪੰਤਾਲੀ ਸਾਲ ਦੇ ਰਾਜ ਦੇ ਵਿੱਚ ਕੋਈ ਵੀ ਉਸ ਟਾਈਮ ਤੇ ਫਾਹੇ ਨਹੀਂ ਲੱਗਾ, ਕੋਈ ਡਾਕੇ ਨਹੀਂ ਵੱਜੇ, ਕੋਈ ਚੋਰੀਆਂ ਨਹੀਂ ਹੋਈਆਂ, ਬਹੁਤ ਘੱਟ ਯਾਨੀ ਕਿ ਐਸਾ ਵਰਤਾਰਾ ਵਰਤਿਆ। ਇੱਥੋਂ ਤੱਕ ਕਹਿੰਦੇ ਨੇ ਕਿ ਕੁੱਤੇ ਦੇ ਗਲ ਕੈਂਠਾ ਪਾ ਦਿੱਤਾ ਤੇ ਅੱਠ ਦਸ ਦਿਨ ਰੂੜੀਆਂ ਤੇ ਕੁੱਤਾ ਫਿਰਦਾ ਰਿਹਾ, ਕਿਸੇ ਨੇ ਉਹਦੇ ਗਲੋਂ ਕੈਂਠਾ ਨਹੀਂ ਲਾਹਿਆ। ਜੇ ਕੋਈ ਅਬਦਾ ਆ ਗਈ, ਕਾਲ ਵਗੈਰਾ ਪੈ ਗਿਆ, ਤੇ ਮਹਾਰਾਜੇ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਭੰਡਾਰਿਆਂ ਦੇ ਬੂਹੇ ਖੋਲ੍ਹ ਦਿੱਤੇ। ਭੇਸ ਬਦਲ ਕੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਪਤਾ ਲੈਣਾ, ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ। ਆਪ ਜੀ ਨੂੰ ਪਤਾ ਕਿਵੇਂ ਬੁੱਢੇ ਮੋਚੀ ਨੂੰ, ਬੁੱਢੇ ਮੋਚੀ ਦੀ ਪੰਡ ਸਿਰ ਤੇ ਚੁੱਕ ਕੇ ਉਹਦੇ ਘਰ ਛੱਡ ਕੇ ਆਏ ਸੀ, ਔਰ ਕਿਸ ਤਰੀਕੇ ਦੇ ਨਾਲ ਬੁੱਢਾ ਮੋਚੀ ਖੁਸ਼ ਹੋਇਆ। ਪੰਡ ਭਾਰੀ ਸੀ, ਚੁੱਕੀ ਜਾਂਦੀ ਨਹੀਂ ਸੀ, ਮਹਾਰਾਜੇ ਰਣਜੀਤ ਸਿੰਘ ਨੇ ਚੁੱਕੀ। ਜਿਸ ਵੇਲੇ ਉਹ ਪੰਡ ਮੋਚੀ ਦੇ ਘਰ ਜਾ ਕੇ ਉਤਾਰੀ ਤੇ ਪਿਆਰੇ ਜਦੋਂ ਮੋਢੇ ਤੋਂ ਸਿਰ ਤੋਂ ਲੋਈ ਲਾਹੀ ਤੇ ਕਲਗੀ ਟੇਢੀ ਹੋ ਗਈ, ਤੇ ਕਹਿਣ ਲੱਗਾ ਮੋਚੀ ਹੱਥ ਜੋੜ ਕੇ ਚਰਨਾਂ ਤੇ ਢਹਿ ਪਿਆ, ਕਹਿਣ ਲੱਗਾ ਐਡਾ ਵੱਡਾ ਰਾਜਾ ਸਿਰ ਤੇ ਪੰਡ ਚੁੱਕ ਕੇ ਮੇਰੇ ਵਾਸਤੇ ਲਿਆ, ਤੇਰੀ ਕਲਗੀ ਟੇਢੀ ਹੋ ਗਈ ਏ। ਕਹਿਣ ਲੱਗਾ ਬਾਪੂ ਕਲਗੀਆਂ ਹੋਰ ਮਿਲ ਜਾਣਗੀਆਂ ਜੇ ਮੇਰੀ ਜਨਤਾ ਖੁਸ਼ ਹੋਵੇਗੀ। ਕਹਿਣ ਦਾ ਭਾਵ ਕਿ ਆਪਣੇ ਰਾਜ ਦੇ ਵਿੱਚ ਉਹਨੇ ਸੱਚ ਧਰਮ ਦਾ ਰਾਜ ਚਲਾਇਆ। ਔਰ ਦੂਜੇ ਬੰਨੇ ਪਿਆਰਿਓ ਇੱਕ ਬਜ਼ੁਰਗ ਮਾਂ, ਅੰਨ੍ਹੀ ਮਾਂ, ਬਾਜ਼ਾਰ ਦੇ ਵਿੱਚ ਮੁਆਇਨਾ ਕਰਨ ਵਾਸਤੇ ਹਾਥੀ ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਸਵਾਰੀ ਕਰਕੇ ਨਿਕਲਿਆ ਤੇ ਮਾਤਾ ਵੀ ਉਸ ਭੀੜ ਦੇ ਵਿੱਚ ਖੜੀ ਆ ਤੇ ਆਸੇ ਪਾਸੇ ਕਹਿੰਦੀ, ਵੇ ਪੁੱਤਰ ਜਦੋਂ ਰਣਜੀਤ ਸਿੰਘ ਆਇਆ ਮੈਨੂੰ ਜ਼ਰੂਰ ਦੱਸਿਆ ਜੇ। ਹੁਣ ਬਾਬੇ ਰਣਜੀਤ ਸਿੰਘ ਦੀ, ਮਹਾਰਾਜੇ ਰਣਜੀਤ ਸਿੰਘ ਦੀ ਸਵਾਰੀ ਜਿਸ ਵੇਲੇ ਲਾਗੇ ਆਈ, ਕਿਸੇ ਨੇ ਇਸ਼ਾਰਾ ਕੀਤਾ, ਮਾਤਾ ਬਾਦਸ਼ਾਹ ਸਲਾਮਤ ਲੰਘ ਰਿਹਾ ਹੈ। ਤੇ ਮਾਤਾ ਨੇ ਆਵਾਜ਼ ਮਾਰੀ, ਵੇ ਪੁੱਤਰ ਰਣਜੀਤ ਸਿੰਘ। ਇੰਨੀ ਆਵਾਜ਼ ਸੁਣਦਿਆਂ ਸਾਰ ਹੀ ਉੱਥੇ ਹਾਥੀ ਰੋਕ ਲਿਆ। ਮਾਂ ਦੀ ਯਾਦ ਆ ਗਈ ਰਾਜ ਕੌਰ ਦੀ, ਕਹਿਣ ਲੱਗਾ ਅੱਜ ਮਾਂ ਦੀ ਆਵਾਜ਼ ਆਈ, ਕਿੱਥੋਂ ਆਈ ਹੈ? ਹਾਥੀ ਨੂੰ ਬਿਠਾ ਲਿਆ ਗਿਆ। ਹਾਥੀ ਬਿਠਾਇਆ, ਮਾਤਾ ਨੂੰ ਆਵਾਜ਼ ਮਾਰੀ। ਮਾਤਾ ਨੇ ਇੱਕ ਲੋਹੇ ਦਾ ਤਵਾ ਕੱਢਿਆ ਆਪਣੇ ਕੋਲੋਂ, ਕੱਪੜੇ 'ਚ ਲਪੇਟਿਆ ਹੋਇਆ, ਜਿਹਦੇ ਤੇ ਰੋਟੀਆਂ ਪਕਾਈ ਦੀਆਂ। ਪਿਆਰਿਓ, ਕਹਿੰਦੀ ਮਹਾਰਾਜਾ ਮੈਂ ਤੈਨੂੰ ਛੁਹਾਉਣਾ ਹੈ।
ਜਿਹੜੇ ਨਾਲ ਉਹਦੇ ਅੰਗ ਰੱਖਿਅਕ ਸੀ, ਉਹ ਕਹਿਣ ਲੱਗੇ, ਮਾਤਾ ਇਹ ਕੰਮ ਨਹੀਂ ਕਰੀਦਾ। ਰਾਜਾ ਰਣਜੀਤ ਸਿੰਘ ਕਹਿੰਦਾ, ਮਾਤਾ ਮੈਨੂੰ ਛੁਹਾਇਆ ਕਾਲਾ ਤਵਾ, ਤੈਨੂੰ ਕੀ ਮਿਲੂਗਾ? ਕਹਿਣ ਲੱਗੀ, ਪੁੱਤਰ ਮੈਨੂੰ ਕਿਸੇ ਦੱਸਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ ਤੇ ਪਾਰਸ ਨੂੰ ਲੋਹਾ ਛੂਹ ਜਾਵੇ ਸੋਨੇ ਦਾ ਹੋ ਜਾਂਦਾ ਹੈ। ਕਹਿਣ ਲੱਗਾ, ਮਾਤਾ ਮੇਰੇ ਨਾਲ ਛੁਹਾਇਆ ਸੋਨੇ ਦਾ ਤਾਂ ਭਾਵੇਂ ਨਾ ਹੋਵੇ, ਪਰ ਤੈਨੂੰ ਇਹਦੇ ਬਰੋਬਰ ਦਾ ਸੋਨਾ ਮਿਲ ਜਾਏਗਾ। ਉਸੇ ਵੇਲੇ ਆਪਣੇ ਖਜ਼ਾਨਚੀ ਨੂੰ ਹੁਕਮ ਕੀਤਾ ਕਿ ਮਾਤਾ ਦੇ ਤਵੇ ਦੇ ਬਰੋਬਰ ਤੋਲ ਕੇ ਸੋਨਾ ਮਾਤਾ ਨੂੰ ਦੇ ਦਿੱਤਾ ਜਾਵੇ। ਮਾਤਾ ਕਹਿਣ ਲੱਗੀ, ਪੁੱਤਰ ਤਵਾ ਵੀ ਛੱਡ ਨਾ ਆਇਆ ਜੇ ਕਿਤੇ ਇਹਦੇ ਤੇ ਰਾਤ ਨੂੰ ਰੋਟੀਆਂ ਵੀ ਪਕਾਉਣੀਆਂ ਨੇ। ਕਹਿਣ ਦਾ ਭਾਵ ਇੱਕ ਥਾਂ ਤੇ ਮਹਾਰਾਜਾ ਰਣਜੀਤ ਸਿੰਘ ਆਸਣ ਲਾਈ ਬੈਠਾ ਹੈ, ਸੰਘਣੀ ਬੇਰੀ ਆ, ਥੱਲੇ ਬੜੀ ਵਧੀਆ ਛਾਂ ਸੀ, ਬੇਰ ਲੱਗੇ ਹੋਏ ਨੇ, ਉਹਦੇ ਉੱਤੇ ਬੈਠੇ ਨੇ ਥੱਲੇ, ਤੇ ਪਿਆਰਿਓ ਬੱਚੇ ਰੋੜੇ ਮਾਰਦੇ ਨੇ ਰੋੜੇ। ਜਿਸ ਵੇਲੇ ਰੋੜੇ ਮਾਰੇ ਬੱਚਿਆਂ ਨੇ, ਇੱਕ ਇੱਟਾ ਉੱਤੋਂ ਡਿੱਗਦਾ ਡਿੱਗਦਾ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਨੂੰ ਲੱਗਾ। ਅੰਗ ਰੱਖਿਆ ਨੇ, ਪਹਿਰੇਦਾਰਾਂ ਨੇ ਉਹ ਬੱਚਿਆਂ ਨੂੰ ਫੜ ਕੇ ਮਹਾਰਾਜੇ ਦੇ ਸਾਹਮਣੇ ਪੇਸ਼ ਕੀਤਾ। ਬੱਚੇ ਡਰ ਗਏ, ਅੱਜ ਜ਼ਰੂਰ ਸਖਤ ਸਜ਼ਾ ਮਿਲੇਗੀ। ਪਰ ਪਿਆਰਿਓ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਪਿਆਰ ਨਾਲ ਕੋਲ ਸੱਦ ਕੇ ਪੁੱਛਿਆ ਵੀ ਤੁਸੀਂ ਬੇਰੀ ਨੂੰ ਇੱਟੇ ਕਿਉਂ ਮਾਰਦੇ ਹੋ? ਬੱਚੇ ਕਹਿਣ ਲੱਗੇ, ਮਹਾਰਾਜਾ ਸਾਹਿਬ ਬੇਰੀ ਨੂੰ ਇੱਟੇ ਕਰ ਇਸ ਕਰਕੇ ਮਾਰਦੇ ਹਾਂ ਕਿ ਬੇਰੀ ਨਾਲੋਂ ਸਾਨੂੰ ਮਿੱਠੇ ਬੇਰ ਮਿਲਦੇ ਨੇ। ਤੇ ਮਹਾਰਾਜਾ ਕਹਿਣ ਲੱਗਾ, ਜੇ ਇੱਕ ਬੇਰੀ ਤੁਹਾਨੂੰ ਮਿੱਠੇ ਬੇਰ ਦੇ ਸਕਦੀ ਹੈ ਤੇ ਜੇ ਮਹਾਰਾਜੇ ਦੇ ਇੱਟ ਢੀਮ ਵੱਜ ਗਈ ਹੈ ਤੇ ਮੇਰਾ ਵੀ ਤਾਂ ਫਰਜ਼ ਬਣਦਾ ਨਾ ਕੁਝ ਦੇਣ ਦਾ। ਪੰਜ ਪੰਜ ਸੋਨੇ ਦੀਆਂ ਮੋਹਰਾਂ ਬੱਚਿਆਂ ਨੂੰ ਦੇ ਕੇ ਨਵਾਜਿਆ। ਇਸ ਤਰ੍ਹਾਂ ਦਾ ਰਾਜਾ ਸੀ, ਇਸ ਤਰ੍ਹਾਂ ਦਾ ਉਹਦਾ ਰਾਜ ਭਾਗ ਸੀ ਪਿਆਰਿਓ। ਔਰ ਅਖੀਰ ਵੇਲੇ ਅੰਤਲੀ ਵਾਰ ਜਦੋਂ ਮੰਜੇ ਤੇ ਪਿਆ ਧਿਆਨ ਸਿੰਘ ਡੋਗਰੇ ਨੂੰ ਭਰਾ ਬਣਾਇਆ ਸੀ, ਉਹਨੂੰ ਕਹਿਣ ਲੱਗਾ ਕਿ ਜਿਸ ਤਰ੍ਹਾਂ ਦਾ ਰਾਜ ਭਾਗ ਹੁਣ ਤੱਕ ਚੱਲਦਾ ਰਿਹਾ ਹੈ ਇਸੇ ਤਰ੍ਹਾਂ ਹੀ ਚਲਾਉਣਾ, ਇਸੇ ਤਰ੍ਹਾਂ ਹੀ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ, ਪਰਿਵਾਰ ਦੇ ਵਿੱਚ ਫੁੱਟ ਨਹੀਂ ਪੈਣ ਦੇਣੀ। ਪਰ ਪਿਆਰਿਓ ਉਹ ਤਾਂ ਪਹਿਲਾਂ ਹੀ ਆਸਾ ਗੁੰਦਾ ਗੁੰਦੀ ਖੜਾ ਸੀ, ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਨੂੰ ਖਤਮ ਕਰਨਾ ਹੈ, ਕਿਸ ਤਰੀਕੇ ਦੇ ਨਾਲ ਸਿੱਖ ਰਾਜ ਨੂੰ ਖਤਮ ਕਰਨਾ ਹੈ। ਅਖੀਰ ਅੰਤਲੀਆਂ ਲਾਈਨਾਂ ਇੱਕ ਕਵੀ ਨੇ ਲਿਖੀਆਂ ਨੇ ਕਿ ਜਦੋਂ ਮੋਇਆ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਜਿਹਦੇ ਨਾਮ ਤੋਂ ਵੈਰੀ ਕੰਬਦੇ ਸੀ, ਉੱਠੀ ਗਈ ਸ਼ਮਸ਼ੀਰ ਪੰਜਾਬੀਆਂ ਦੀ, ਤੇਰੇ ਰੰਗ ਮਹੱਲ ਵਿੱਚ ਲਹੂ ਡੁੱਲ੍ਹਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ, ਇਸ ਤਰੀਕੇ ਦੇ ਨਾਲ ਅਖੀਰ ਜਿਹੜਾ ਇਹ ਸਿੱਖ ਰਾਜ ਸਮਾਪਤ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਅੱਜ ਦੇ ਦਿਨ ਸਾਡੇ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਮੁਤਾਬਕ ਉਹਨਾਂ ਦੀ ਬਰਸੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਐਸੇ ਰਾਜੇ ਪੈਦਾ ਕਰੇ। ਸੰਖੇਪ ਜਿਹਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।